ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਸ਼ੇਖ ਫ਼ਰੀਦ ਜੀ ਦਾ ਆਗਮਨ ਪੁਰਬ ਆ ਰਿਹਾ, ਉਹਨੂੰ ਦੇਖਦੇ ਹੋਏ ਕਿਉਂਕਿ ਫੈਂਸਿੰਗ ਕਰਨ ਵਾਸਤੇ ਅਸੀਂ ਔਰ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ, ਖਾਸ ਕਰਕੇ ਕਿਉਂਕਿ ਉੱਪਰ ਦੀ ਵਲ ਕੇ ਆਉਣਾ ਪੈਂਦਾ ਸੀ ਔਰ ਮੇਲੇ 'ਚ ਰਸ਼ ਬਹੁਤ ਹੋ ਜਾਣਾ, ਉਹਨੂੰ ਲੈ ਕੇ ਅਸੀਂ ਜਿਹੜਾ ਹੈ ਇਹਨੂੰ ਆਰਜੀ ਤੌਰ ਤੇ ਅੱਜ ਅਸੀਂ ਖੋਲ੍ਹ ਰਹੇ ਹਾਂ ਤਾਂ ਕਿ ਜਿਹੜੇ ਆਉਣ ਜਾਣ ਵਾਲੇ ਆ ਉਹਨਾਂ ਨੂੰ ਦੀ ਵੀ ਸਮੱਸਿਆ ਵੀ ਹੱਲ ਹੋ ਸਕੇ ਔਰ ਜਿਹੜੀ ਥੋੜ੍ਹਾ ਬਹੁਤ ਅਸੀਂ ਮਿੱਟੀ ਪਾਈ ਹੈ ਜਾਂ ਪੱਥਰ ਪਾਈ ਉਹ ਵੀ ਸੈਟਲ ਹੋ ਸਕੇ। ਔਰ ਉਸ ਤੋਂ ਬਾਅਦ ਆ ਜਿਹੜਾ ਦੂਜਾ ਪੁਲ ਆ ਜਿਹੜਾ ਉਹਦਾ ਵੀ ਕੰਮ ਚੱਲ ਰਿਹਾ, ਉਹ ਜਿਹੜਾ ਉਦਘਾਟਨ ਅਸੀਂ ਉਹ ਉਦੋਂ ਕਰਾਂਗੇ। ਪਰ ਹੁਣ ਅਸੀਂ ਇੱਕ ਵਾਰੀ ਫਰੀਦਕੋਟ ਦੇ ਨਿਵਾਸੀਆਂ ਵਾਸਤੇ, ਲੋਕਾਂ ਵਾਸਤੇ ਇਹ ਰਸਤਾ ਮੈਡੀਕਲ ਕਾਲਜ ਨੂੰ ਜਾਂਦਾ ਹੈ, ਇਹਨੂੰ ਅੱਜ ਅਸੀਂ ਚਾਲੂ ਕਰ ਰਹੇ ਹਾਂ ਔਰ ਇਹ ਜਿਹੜੀ ਬਹੁਤ ਚਿਰ ਦੀ ਮੰਗ ਸੀ ਸਾਡੇ ਲੋਕਾਂ ਦੀ।
ਐ ਨਹੀਂ ਲੱਗਦਾ ਐਮਐਲਏ ਸਾਹਿਬ ਵੀ ਜਿਹੜਾ ਮਿੱਥਿਆ ਸਮਾਂ ਸੀਗਾ ਉਹਦੇ ਤੋਂ ਬਹੁਤ ਲੇਟ ਇਹ ਸ਼ੁਰੂ ਹੋ ਰਿਹਾ?
ਨਹੀਂ, ਜਿਹੜਾ ਇਹਨੂੰ ਸਮਾਂ ਸੀ 10 ਮਹੀਨੇ ਦਾ ਸੀਗਾ, ਨਹਿਰਾਂ ਦੋ ਵਾਰੀ ਬੰਦ ਹੋਈਆਂ, ਨਹਿਰਾਂ ਦੀ ਕੰਸਟਰਕਸ਼ਨ ਹੋਈ, ਉਹਦੇ ਲਈ ਵੀ ਸਾਨੂੰ ਇਹ ਪੁਲ ਆ ਜਿਹੜਾ ਪੁਰਾਣਾ ਪੁਲ ਸੀ ਉਹ ਖੋਲ੍ਹਣਾ ਪਿਆ ਸੀ। ਰਾਜਸਥਾਨ ਵਾਲਿਆਂ ਨੇ ਵੀ ਨਹਿਰ ਬਣਾਉਣੀ ਸੀ, 2 ਮਹੀਨੇ ਦਾ ਟਾਈਮ ਸਾਡੇ ਤੋਂ ਉਹਨਾਂ ਨੇ ਲੈ ਲਿਆ, ਤਾਂ ਉਹਨਾਂ ਨੂੰ ਲੈ ਕੇ ਕੁਛ ਨਾ ਕੁਛ ਜਿਹੜੀ ਸੀਗਾ, ਪਰ ਲਗਾਤਾਰ ਜਿਹੜਾ ਹੈਗਾ ਸੀ ਕੋਟਕਪੂਰਾ ਰੋਡ ਤੇ ਵੀ ਜਿਹੜੇ ਪੁਲ ਆ ਸਾਡੇ।